ਸਕ੍ਰੀਨ ਦੇ ਉੱਤੇ ਖੁੱਲੇ ਵਾਲਾਂ ਨਾਲ ਨਜ਼ਰ ਆ ਰਹੀ ਇੱਕ ਲੜਕੀ ਇੱਕ ਤੇ ਲੜਕਾ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ ਤੇ ਇਸ ਲੜਕੀ ਨੇ ਅਜਹੀ ਸ਼ਰਮਨਾਕ ਹਰਕਤ ਕੀਤੀ ਕਾਦੇ ਪਿੱਛੇ ਆਸ਼ਕੀ ਪਿੱਛੇ ਇਸ ਨੇ ਆਸ਼ਕੀ ਦੇ ਪਿੱਛੇ ਆਪਣਾ ਭਰਾ ਮਰਵਾ ਦਿੱਤਾ ਦਾਦੇ ਕਿ ਗੁਰਦਾਸਪੁਰ ਦੇ ਕਸਵਾ ਦਿਨਾ ਨਗਰ ਦੇ ਪਿੰਡ ਰਣਜੀਤ ਬਾਗ ਦੇ ਵਿੱਚ ਰਜ਼ਵਾਹੇ ਦੇ ਵਿੱਚ ਇੱਕ ਭਾਈ ਨੂੰ ਇਸ ਭੈਣ ਨੇ ਆਪਣੇ ਆਸ਼ਕ ਦੇ ਨਾਲ ਮਿਲ ਕੇ ਮਰਵਾ ਦਿੱਤਾ ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਨ੍ਹਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਦੱਸਿਆ ਜਾ ਰਿਹਾ ਹੈ ਕਿ ਇਹ ਦੋਨੋਂ ਇੱਕ ਹੀ ਕਾਲਜ ਦੇ ਵਿੱਚ ਪੜ੍ਹਦੇ ਸੀ ਅਤੇ ਕਲਾਸਮੇਟ ਸੀ ਅਤੇ ਦੋਨੋਂ ਘਰ ਦੇ ਵਿੱਚ ਰਹਿੰਦੇ ਸੀ ਅਤੇ ਇਸ ਦੇ ਭਾਈ ਇਨ੍ਹਾਂ ਦੋਨਾਂ ਨੂੰ ਮਿਲਦੇ ਹੋਏ ਦੇਖ ਲਿਆ ਜਿਸ ਤੇ ਚੱਲਦੇ ਉਸ ਨੇ ਇਸ ਗੱਲ ਦਾ ਵਿਰੋਧ ਕੀਤਾ ਤਾਂ ਫਿਰ ਲੜਕੀ ਨੇ ਆਪਣੇ ਆਸ਼ਕ ਨਾਲ ਮਿਲ ਕੇ ਆਪਣੇ ਭਰਾ ਨੂੰ ਹੀ ਟਿਕਾਣੇ ਲਵਾ ਦਿੱਤਾ ਇਹ ਤਾਂ ਮਿਤੀ 19/9/2024 ਨੂੰ ਐਸਐਚਓ ਦਿਨਾਨਗਰ ਇਸਪेक्ट ਮਨੋਜ ਕਮਨ ਨੂੰ ਉਤਲਾ ਮਿਲੀ ਸੀ ਪਿੰਡ ਸਿਹੋਵਾਲ ਦੇ ਸਵੇਰੀ ਪੜਦੀ ਤੇ ਕੋਈ ਬੈਡ ਬੋਡੀ ਪਈ ਹੈ। اور ਐਸਐਚਓ ਦਿਨਾਨਗਰ ਜਦੋਂ मौके ਤੇ ਪਹੁੰਚ ਕੇ ਜਾ ਕੇ ਨੇ ਮਰਾਜਾ ਮੌਕਾ ਕੀਤਾ। ਚੈੱਕ ਕਰਨ ਤੇ ਜਿਹੜੀ ਹੈਗੀ ਆ 18 ਸਾਲ ਦਾ ਲੜਕੇ ਦੀ লাশ ਜਿਹੜੀ ਸੀ ਉਹ ਤੋਂ ਮੌਕੇ ਤੋਂ ਮਿਲੀ ਹੈ। ਜਿਸ ਦੇ ਸਰਪਤੇ ਸਟਨਨ ਖਾਨ ਸੀ। ਤੋ ਮੋਡਲੀ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਲੜਕੀ ਹੈਗੀ ਹੈ ਪ੍ਰੀਆ ਨਾਮ ਦੀ ਲੜਕੀ ਹੈ ਪ੍ਰੀਆ ਪੁੱਤਰੀ ਸੁਲਵਿੰਦਰ ਸਿੰਘ ਪਿੰਨ ਦਾਖਲਾ ਤੋ ਇਹਨਾਂ ਨੇ ਆਪਣੇ ਮਿੱਤਰ ਦੇ ਨਾਲ ਉਹ ਲੜਕਾ ਬੋਵੀ ਨੰਦਾਂ ਦਾ ਲੜਕਾ ਹੈਗਾ ਆਪਣੇ ਘਰੋਂ ਦਾ ਉਹਦੇ ਨਾਲ ਦੇ ਇਨਸਟੈਬਲਿਸ਼ਨ ਸੀ ਇਹਨਾਂ ਦੋਨਾਂ ਨੇ ਆਪਣੇ ਜਿਹੜਾ ਨਾਲ ਲੜਕਾ ਸੀਗਾ ਉਹਦੇ ਮੋਟਰਸਾਈਕਲ ਉੱਤੇ ਇਹਨੂੰ ਸੱਟਾ ਮਾਰ ਕੇ ਲੜਕੀ ਦੇ ਘਰੇ ਜਿਹਦਾ ਹੈਗਾ ਇਹਦਾ ਆਉਣ ਜਾਨ ਸੀ ਲੜਕੇ ਦਾ ਜਿਹੜਾ ਉਹ ਰਿਲੇਸ਼ਨ ਸੀ ਜਦੋਂ ਇਹ ਜਿਹੜਾ ਲੜਕਾ ਆਇਆ ਹੋਇਆ ਸੀ ਤਾਂ ਇਨ ਬਿਟਵੀਨ ਇਹਦੇ ਚਾਚੇ ਦਾ ਲੜਕਾ ਜਿਹੜਾ ਮਰਨ ਵਾਲਾ ਰੋਹਿਤ ਹੈ ਰੋਹਿਤ ਮੌਕੇ ਤੇ ਆ ਗਿਆ ਤਾਂ ਇਸੇ ਦਾ ਨੇ ਵਿਰੋਧ ਕੀਤਾ ਤੇ ਇਹਨਾਂ ਦੀ ਆਪਸ ਵਿੱਚ ਜਿਹੜੀ ਹੈਗੀ ਹੈ ਇਹ ਇਨਸਲਟ ਦੇਖ ਕੇ ਇਹਨਾਂ ਨੇ ਮੌਕੇ ਤੇ ਜਿਹੜਾ ਬਾਲੇ ਨਾਲ ਜਿਹੜਾ ਹੈਗਾ ਇਹਨਾਂ ਦਾ ਦੋਹਾਂ ਨੇ ਲੜਕੇ ਰੱਕਤ ਕੱਪਾ ਦਾ ਕਤਲ ਕਰਨ ਤੋਂ ਬਾਅਦ ਇਹਨਾਂ ਨੇ ਮੋਟਰਸਾਈਕਲ ਤੇ ਚੁੰਨੀ ਤੇ ਰੱਸੀ ਨਾਲ ਬੰਨ ਕੇ ਬੋਰੀ ਵਿੱਚ ਪਾ ਕੇ ਮੋਟਰਸਾਈਕਲ ਤੇ ਉਹ ਕੈਰੀ ਕਰਕੇ ਇਸ ਸਵੇਰੇ ਤੇ ਆ ਕੇ ਛੋੜ ਦਿੱਤਾ ਸੀ ਉਥੇ ਇਹ ਦੀ ਜਿੱਦਿਸ਼ ਨਾਲ ਜਿਹੜੀ ਹੈਗੀ ਆ ਮੌਕੇ ਤੇ ਪਹੁੰਚ ਕੇ ਨਜਰੇ ਦੇ ਰਿਪੋਰਟ ਨੇ ਇਹਦੀ ਖੁਨਾਕ ਕੀਤੀ ਇਸ ਬਧੀ ਮਕਦਮਾ ਨੰਬਰ ਜਿਹੜਾ ਹੈਗਾ ਸੋ 134 ਅਤੇ 16 9 2024 710 230 ਤੇਨੋਂ ਸਾਬਕਾ ਪੰਜ ਭਾਰਤੀ ਨਿਆਇ ਸੰਗਤ ਦਾ ਤਹਿਤ ਮਕਮਲ ਦਰਜ ਕੀਤਾ ਗਿਆ। ਤੋਂ ਦਗਾਇ ਨਾਲ ਤਪੀਸ਼ ਕਰਨ ਤੇ ਜਿਹੜਾ ਹੈਗਾ ਇਹਨਾਂ ਦੇ ਇਹ ਜਿਹੜੀ ਗੱਲ ਜਿਹੜੀ ਹੈਗੀ ਇਹਨਾਂ ਦੀ ਨਿਆਇ ਜਰਲੇਸ਼ਨ ਕਰਕੇ ਬੋਬੀ ਨਾਲ ਜਿਹੜਾ ਲड़का ਜਿਹੜਾ ਹੈਗਾ ਇਹਦੇ ਚਾਚੇ ਲड़का ਮਰਨ ਵਾਲਾ ਨੂੰ ਰੋਕਦਾ ਸੀ। ਇਸ ਚੀਤੇ ਅਦਰਾਜ ਕਰਦਾ ਸੀ ਤੇ ਇਸ ਹਕੁੰਦਨ ਜਿਹਨਾਂ ਨੇ ਦਾ ਮਰਡਰ ਕੀਤਾ। ਤੋਂ ਦੋਵਾਂ ਨੂੰ ਅਕਿਊਜ਼ ਨੂੰ ਅਸੀਂ ਮੌਕੇ ਤੋਂ ਰੈਸਟ ਕਰ ਲਿਆ ਗਿਆ। ਕਰ ਕਿ ਨਜਾਇਜ਼ ਬੰਦੇ ਨੇ ਕਾਰਨ ਕਰ ਹਾਂ ਬਿਲਕੁਲ ਇਹ ਨਜਾਇਜ਼ ਬੰਨਾ ਕਰਕੇ ਹੀ ਇਹਨਾਂ ਨੇ ਆਪਕ ਜਿਹੜੀ ਇਹ ਨੁਕੁੰਦ ਸੀ ਕੋਈ ਚੀਜ਼ ਨੂੰ ਰੋਕਦਾ ਸੀ ਤੇ ਉਸ ਦਿਨ ਵੀ ਇਹਦੇ ਘਰੇ ਲੜਕਾ ਆਇਆ ਹੋਇਆ ਸੀ ਤੋਂ ਜਦੋਂ ਮੌਕੇ ਤੇ ਦੇਖਿਆ ਜਾ ਕੇ ਤੇ ਉਹਨਾਂ ਨੇ ਇਹਨਾਂ ਨੂੰ ਇਸੇ ਗੱਲ ਚ ਮਾਰਨ ਕਰ ਇਹ ਤਕਰੀਬਨ ਇਹਨਾਂ ਦੀ 18-19 ਸਾਲ ਦੀ ਉਮਰ ਹੈਗੀ ਆ ਲੜਕੇ ਮਰਨ ਵਾਲੇ ਦੀ ਵੀ ਤੇ ਜਿਹੜਾ ਹੈਗਾ ਦੋਨੇ ਕਲੂਜ਼ ਨੇ 18 ਸਾਲ ਦੀ ਕਿਵੇਂ ਹੈ ਦੇਖਿਆ ਜਾਵੇ ਤਾਂ ਅੱਜਕੱਲ ਭੈਣ ਭਾਈ ਦੇ ਰਿਸ਼ਤੇ ਵੀ ਪਾਣੀ ਬਣਦੇ ਨਜ਼ਰ ਆ ਰਹੇ ਨੇ ਅਤੇ ਆਸ਼ਕੀ ਇਹਨਾਂ ਦੇ ਉੱਤੇ ਭਾਰੀ ਪੈਂਦੀ ਨਜ਼ਰ ਆ ਰਹੀ ਹੈ ਹਕੀਕਤ ਟੀਵੀ ਪੰਜਾਬੀ ਲਈ ਗੁਰਦਾਸਪੁਰ ਤੋਂ ਅਫਤਾਬ ਸਿੰਘ ਦੀ ਰਿਪੋਰਟ